ਲੰਮੇ ਸਮੇਂ ਤੋਂ ਪੰਜਾਬ ਦੇ ਕਿਸਾਨ ਚਿੱਟੀ ਮੱਖੀ ਦੀ ਮਾਰ ਝੱਲ ਰਹੇ ਨੇ। ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਸਾਨਾਂ ਨੂੰ ਚਿੱਟੀ ਮੱਖੀ ਦਾ ਵੱਡੇ ਪੱਧਰ ਤੇ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਦੀ ਇਸ ਹਾਲਤ ਨੂੰ ਵੇਖਦਿਆਂ ਕੇਂਦਰ ਸਰਕਾਰ ਨੇ ਗੰਭੀਰਤਾ ਵਿਖਾਈ ਹੈ। ਕੇਂਦਰ ਸਰਕਾਰ ਨੇ ਖੇਤੀਬਾੜੀ ਵਿਭਾਗ ਦੀ ਟੀਮ ਨੂੰ ਜਾਇਜ਼ਾ ਲੈਣ ਲਈ ਪੰਜਾਬ ਭੇਜਿਆ। ਕੇਂਦਰ ਸਰਕਾਰ ਨੇ ਖੇਤੀਬਾੜੀ ਦੀ ਟੀਮ ਨੂੰ Malwa ਦੇ ਜ਼ਿਲ੍ਹਿਆਂ ਦਾ ਦੌਰਾ ਕਰਨ ਲਈ ਭੇਜਿਆ, ਜਿਸ ਦੀ ਸ਼ੁਰੂਆਤ ਫਾਜ਼ਿਲਕਾ ਜ਼ਿਲ੍ਹੇ ਤੋਂ ਕੀਤੀ ਗਈ। ਖੇਤੀਬਾੜੀ ਵਿਭਾਗ ਦੀ ਇਸ ਟੀਮ ਨੇ ਤਿੰਨ ਦਿਨਾਂ ਵਿੱਚ ਕੇਂਦਰ ਸਰਕਾਰ ਨੂੰ ਰਿਪੋਰਟ ਸੌਂਪਣੀ ਹੈ। ਵਿਭਾਗ ਦੀ ਟੀਮ ਫਾਜ਼ਿਲਕਾ, ਮਾਨਸਾ ਅਤੇ ਬਠਿੰਡਾ ਜ਼ਿਲ੍ਹਿਆਂ ਦੇ ਦੌਰੇ ਤੇ ਹੈ। ਇਸ ਟੀਮ ਦੀ ਅਗਵਾਈ ਕੇਂਦਰ ਸਰਕਾਰ ਪੌਦ ਸੁਰੱਖਿਆ ਦੇ ਸਲਾਹਕਾਰ ਐਸ ਐਨ ਸੁਸ਼ੀਲ ਕੁਮਾਰ ਕਰ ਰਹੇ ਨੇ। ਖੇਤੀਬਾੜੀ ਵਿਭਾਗ ਦੀ ਟੀਮ ਨੇ ਪੰਚਕੋਸੀ ਸਮੇਤ ਕਈ ਪਿੰਡਾਂ ਦਾ ਦੌਰਾ ਕੀਤਾ ਅਤੇ ਚਿੱਟੀ ਮੱਖੀ ਨਾਲ ਪ੍ਰਭਾਵਿਤ ਫਸਲਾਂ ਦਾ ਜਾਇਜ਼ਾ ਲਿਆ। ਇਸ ਮੌਕੇ ਟੀਮ ਦੇ ਅਧਿਕਾਰੀ ਅਤੇ ਮੈਂਬਰਾਂ ਨੇ ਕਿਸਾਨਾਂ ਨੂੰ ਚਿੱਟੀ ਮੱਖੀ ਦੇ ਹਮਲੇ ਤੋਂ ਬਚਣ ਲਈ ਕਈ ਤਰ੍ਹਾਂ ਦੇ ਸੁਝਾਅ ਦਿੱਤੇ।
ਸਾਡੇ ਜ਼ਿਲ੍ਹੇ ਵਿੱਚ ਭਾਰਤ ਸਰਕਾਰ ਦੇ ਸਭ ਤੋਂ ਵੱਡੇ plant protection adviser S N Sheel ਜੀ ਆਏ ਸੀ। ਉਹਨਾਂ ਨਾਲ ਉਹਨਾਂ ਨੂੰ ਅਸੀਂ ਸਾਰਾ ਜ਼ਿਲ੍ਹਾ ਵਿਜ਼ਿਟ ਕਰਾਇਆ, ਜਿਹਦੇ ਵਿੱਚ White Fly ਦਾ ਕੋਈ ਬਹੁਤਾ ਅਟੈਕ ਜ਼ਰੂਰ ਹੈਗਾ, ਪਰ ਨੁਕਸਾਨ ਕਿਤੇ ਨਹੀਂ। ਕੋਈ ਭੱਜਣਾ ਭਜਾਉਣ ਦੀ ਲੋੜ ਨਹੀਂ ਗੀ ਵੀ ਇੱਕ ਤਰ੍ਹਾਂ ਅਸੀਂ ਸੋਚੀਏ ਵੀ ਬੜਾ ਕੁਛ White Fly ਗਈ, White Fly ਆ ਗਈ ਹੈ, ਆ ਗਈ ਹੈ। ਇਸ ਕਰਕੇ ਉਹ ਅਵੇਅਰ ਕਰਕੇ ਗਏ ਆ ਕਿ ਆਰਾਮ ਨਾਲ ਖੇਤੀਬਾੜੀ ਵਿਭਾਗ ਦੀਆਂ ਔਰ ਪੀ ਆਈ ਯੂ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਹੀ ਸਪ ਸਪਰੇਆਂ ਕੀਤੀਆਂ ਜਾਣ। ਪਾਣੀ ਦੀ ਸਪਰੇਅ ਹੀ ਕਰ ਦਿਓ ਤਾਂ White Fly ਕੰਟਰੋਲ ਹੋ ਜਾਂਦੀ ਹੈ। ਨਿੰਬੀ ਸਟੀਨ ਦੀ ਸਪਰੇਅ ਕਰ ਦਿਓ, ਉਹ ਵੀ ਕੰਟਰੋਲ ਹੋ ਜਾਂਦੀ। ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਉਹ ਕਿਸੇ ਵੀ ਦੇ ਮਗਰ ਲੱਗ ਕੇ ਆਪਣੇ ਕੈਮੀਕਲ ਸਪਰੇਅ ਨਾ ਕਰਨ, ਜੋ ਕਿ ਸਾਡੇ ਮਿੱਤਰ ਕੀੜੇ ਆ, ਇਸ ਨੂੰ ਬਹੁਤ ਸਾਡੀ ਸਹਾਇਤਾ ਕਰ ਰਹੇ ਆ White Fly ਦੇ ਕੰਟਰੋਲ ਕਰਨ ਵਿੱਚ।
ਕਿਸਾਨਾਂ ਦਾ ਕਹਿਣਾ ਹੈ ਕਿ ਸਫੇਦ ਮੱਖੀ ਦਿਨੋ ਦਿਨ ਫਸਲਾਂ ਨੂੰ ਬਰਬਾਦ ਕਰ ਰਹੀ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਕਾਰਨਾਂ ਕਰਕੇ ਕਿਸਾਨ ਦੁਖੀ ਨੇ, ਜੋ ਕਿ ਇਸ ਤਰ੍ਹਾਂ ਆਪਣੀ ਪਰੇਸ਼ਾਨੀ ਨੂੰ ਬਿਆਨ ਕਰ ਰਹੇ ਨੇ।
ਪਿਛਲੇ ਸਾਲ ਬਹੁਤ ਜ਼ਿਆਦਾ ਚਿੱਟੀ ਮੱਛੀ ਦਾ ਚਿੱਟੀ ਮੱਖੀ ਦਾ ਹਮਲਾ ਹੋ ਗਿਆ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਐਤਕੀ ਫਿਰ ਇਹ ਕਹਿੰਦੇ ਸੀ ਵੀ ਸਾਨੂੰ ਪੰਦਰਾਂ ਤੋਂ ਪਹਿਲਾਂ ਪਹਿਲਾਂ ਬੀਜ ਲਓ ਫਸਲ, ਤੇ ਪੰਦਰਾਂ ਤੋਂ ਪਹਿਲਾਂ ਤਾਂ ਪਾਣੀ ਨਹੀਂ ਆਇਆ ਤੇ ਦੂਜੀ ਪੰਦਰਾਂ ਆ ਗਈ ਏ। ਹੁਣ ਜਾ ਕੇ ਪੰਜ ਚਾਰ ਦਿਨ ਪਹਿਲਾਂ ਪਾਣੀ ਆਇਆ। ਜੇ ਅਗਰ ਪਾਣੀ ਆਇਆ ਵੀ ਏ ਤੇ ਉਹ ਨਾ ਅੱਧਿਆਂ ਕੋਲੋਂ ਬੀਜੀ, ਅੱਧਿਆਂ ਕੋਲੋਂ ਸੁੱਕੀ ਪਈ, ਉਸੇ ਤਰ੍ਹਾਂ ਹੀ ਫਸਲਾਂ ਰਹਿ ਗਈਆਂ।